ਆ ਦੇਖੋ, ਲੰਡੀ ਜੀਪ ਦੇ ਉੱਤੇ ਖੜੀ ਹੋ ਕੇ ਕੁੜੀ ਹਵਾ ਕਰ ਰਹੀ ਹੈ। ਮੁੰਡਾ ਕੁੜੀ ਦੋਵੇਂ ਹੀ ਲੰਡੀ ਜੀਪ ਦੇ ਵਿੱਚ ਸਵਾਰ ਹੋ ਕੇ ਫੁਕਰੀ ਮਾਰ ਰਹੇ ਸੀ। ਕੁੜੀ ਨੇ ਤਾਂ ਹੱਦ ਹੀ ਕਰ ਦਿੱਤੀ। ਕੁੜੀ ਓਪਨ ਜੀਪ ਦੇ ਉੱਤੇ ਖੜ ਗਈ ਅਤੇ ਫਿਰ ਪੱਟ ਦੇ ਉੱਤੇ ਥਾਪੀ ਵੀ ਮਾਰੀ। ਓਪਨ ਜੀਪ ਦੇ ਉੱਤੇ ਖੜ ਕੇ ਇਸ ਦੇ ਵੱਲੋਂ ਸਟੰਟ ਕੀਤਾ ਜਾ ਰਿਹਾ ਸੀ, ਪਰ ਉਸ ਤੋਂ ਬਾਅਦ ਇਹਨਾਂ ਦੇ ਨਾਲ ਜੋ ਕੁਝ ਹੋਇਆ ਹੈ, ਲੱਗਦਾ ਹੈ ਹੁਣ ਨਾ ਤਾਂ ਮੁੰਡਾ ਦਿਸੂਗਾ ਤੇ ਨਾ ਹੀ ਕੁੜੀ ਦੇ ਵੱਲੋਂ ਅਜਿਹਾ ਕੋਈ ਸਟੰਟ ਕੀਤਾ ਜਾਵੇਗਾ। ਓਪਨ ਜੀਪ ਦੇ ਉੱਤੇ ਇਹ ਦੋਵੇਂ ਮੁੰਡਾ ਕੁੜੀ ਸਵਾਰ ਸਨ। ਕੁੜੀ ਨੇ ਦੁਮਾਲਾ ਸਜਾਇਆ ਹੋਇਆ ਸੀ ਅਤੇ ਕੁੜੀ ਓਪਨ ਜੀਪ ਦੇ ਉੱਤੇ ਖੜ ਗਈ, ਹਵਾ ਕਰ ਰਹੀ ਸੀ, ਸਟੰਟ ਕਰ ਰਹੀ ਸੀ ਅਤੇ ਇਸ ਦੇ ਵੱਲੋਂ ਦੁਮਾਲਾ ਸਜਾਇਆ ਹੋਇਆ ਹੈ ਤੇ ਇਸ ਦੇ ਨਾਲ ਹੀ ਇਸ ਦੇ ਵੱਲੋਂ ਪੱਟ ਦੇ ਉੱਤੇ ਫਿਰ ਥਾਪੀ ਵੀ ਮਾਰੀ ਗਈ। ਰੀਲ ਬਣਾਉਣ ਦੇ ਚੱਕਰਾਂ ਦੇ ਵਿੱਚ ਅਕਸਰ ਹੀ ਨੌਜਵਾਨ ਮੁੰਡੇ ਕੁੜੀਆਂ ਅਜਿਹੀਆਂ ਹਰਕਤਾਂ ਕਰਦੇ ਹੋਏ ਨਜ਼ਰ ਆਉਂਦੇ ਨੇ। ਹੁਣ ਇੱਕ ਹੋਰ ਵੀਡੀਓ ਸਾਹਮਣੇ ਆਈ ਹੈ ਜੋ ਕਿ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ। ਲਗਾਤਾਰ ਹੀ ਪੁਲਿਸ ਦੀ ਬਾਜ ਅੱਖ ਅਜਿਹੇ ਮੁੰਡੇ ਕੁੜੀਆਂ ਦੇ ਉੱਤੇ ਹੈ ਜਿਹੜੇ ਕਿ ਹਥਿਆਰਾਂ ਦੇ ਨਾਲ ਰੀਲਾਂ ਪਾਉਂਦੇ ਨੇ ਤੇ ਦੂਜੇ ਪਾਸੇ ਸੜਕਾਂ ਦੇ ਉੱਤੇ ਸਟੰਟ ਕਰਦੇ ਨੇ, ਆਪਣੀ ਜਾਨ ਨੂੰ ਖਤਰੇ ਦੇ ਵਿੱਚ ਪਾਉਂਦੇ ਨੇ ਤੇ ਹੋਰਾਂ ਲੋਕਾਂ ਦੀ ਜਾਨ ਨੂੰ ਵੀ ਖਤਰੇ ਦੇ ਵਿੱਚ ਪਾਉਂਦੇ ਨੇ। ਅਜਿਹਾ ਹੀ ਕੁਝ ਇਸ ਕੁੜੀ ਨੇ ਕੀਤਾ। ਲੰਡੀ ਜੀਪ ਦੇ ਉੱਤੇ ਖੜ ਕੇ ਇਸ ਦੇ ਵੱਲੋਂ ਸਟੰਟ ਕੀਤਾ ਜਾ ਰਿਹਾ ਸੀ। ਇਸ ਦੀ ਜਾਨ ਨੂੰ ਖਤਰਾ ਹੋ ਸਕਦਾ ਸੀ ਤੇ ਦੂਜੇ ਲੋਕਾਂ ਦੀ ਜਾਨ ਨੂੰ ਖਤਰਾ ਹੋ ਸਕਦਾ ਸੀ, ਪਰ ਨੌਜਵਾਨ ਮੁੰਡੇ ਕੁੜੀਆਂ ਇਹ ਗੱਲ ਨਹੀਂ ਸਮਝਦੇ ਨੇ ਅਤੇ ਅਕਸਰ ਹੀ ਸੜਕਾਂ ਦੇ ਉੱਤੇ, ਮੇਨ ਹਾਈਵੇ ਦੇ ਉੱਤੇ, ਰੋਡ ਦੇ ਉੱਤੇ ਰੀਲਾਂ ਬਣਾਉਂਦੇ ਹੋਏ ਨਜ਼ਰ ਆਉਂਦੇ ਨੇ। ਬਹੁਤ ਸਾਰੇ ਮੁੰਡੇ ਕੁੜੀਆਂ ਤਾਂ ਹਥਿਆਰਾਂ ਦੇ ਨਾਲ ਵੀ ਵੀਡੀਓ ਪਾਉਂਦੇ ਹੋਏ ਨਜ਼ਰ ਆਉਂਦੇ ਨੇ, ਪਰ ਹੁਣ ਪੰਜਾਬ ਪੁਲਿਸ ਦੀ ਬਾਜ ਅੱਖ ਇਹਨਾਂ ਮੁੰਡੇ ਕੁੜੀਆਂ ਦੇ ਉੱਤੇ ਹੈ। ਪੁਲਿਸ ਦੇ ਕੋਲ ਜਿਵੇਂ ਹੀ ਇਹ ਵੀਡੀਓ ਪਹੁੰਚੀ, ਪੁਲਿਸ ਇਹਨਾਂ ਮੁੰਡੇ ਅਤੇ ਕੁੜੀ ਦੇ ਕੋਲ ਪਹੁੰਚ ਗਈ ਅਤੇ ਇਸ ਤੋਂ ਬਾਅਦ ਇਹਨਾਂ ਦਾ ਮੋਟਾ ਚਲਾਨ ਕਟਿਆ ਗਿਆ ਹੈ। ਪੁਲਿਸ ਨੇ ਕਿਹਾ ਹੈ ਕਿ ਪੁਲਿਸ ਹੁਣ ਅਜਿਹੇ ਨੌਜਵਾਨਾਂ ਦੇ ਉੱਤੇ ਕਾਰਵਾਈ ਕਰੇਗੀ ਜੋ ਕੋਈ ਵੀ ਅਜਿਹੇ ਸਟੰਟ ਕਰਕੇ ਆਪਣੀ ਜਾਨ ਨੂੰ ਖਤਰੇ ਦੇ ਵਿੱਚ ਪਾਉਂਦਾ ਹੈ ਤੇ ਹੋਰਾਂ ਲੋਕਾਂ ਦੀ ਜਾਨ ਨੂੰ ਵੀ ਖਤਰੇ ਦੇ ਵਿੱਚ ਪਾਉਂਦਾ ਹੈ। ਇਹ ਪਹਿਲੀ ਵੀਡੀਓ ਨਹੀਂ ਹੈ, ਇਸ ਤੋਂ ਪਹਿਲਾਂ ਬਹੁਤ ਸਾਰੀ ਅਜਿਹੀ ਵੀਡੀਓਜ਼, ਅਜਿਹੀਆਂ ਤਸਵੀਰਾਂ ਸਾਹਮਣੇ ਆ ਚੁੱਕੀਆਂ ਨੇ ਜਿਸ ਦੇ ਵਿੱਚ ਨੌਜਵਾਨ ਮੁੰਡੇ ਕੁੜੀਆਂ ਅਜਿਹੀਆਂ ਰੀਲਾਂ ਬਣਾਉਂਦੇ ਹੋਏ ਨਜ਼ਰ ਆਉਂਦੇ ਨੇ। ਡੇਂਜਰਸ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਸਟੰਟ ਕੀਤੇ ਜਾਂਦੇ ਨੇ, ਆਪਣੀ ਜਾਨ ਨੂੰ ਖਤਰੇ ਦੇ ਵਿੱਚ ਪਾਇਆ ਜਾਂਦਾ ਹੈ। ਬਹੁਤ ਸਾਰੇ ਨੌਜਵਾਨ ਤਾਂ ਟਰੈਕਟਰ ਦੇ ਨਾਲ, ਥਾਰਾਂ ਦੇ ਨਾਲ ਸਟੰਟ ਕਰਦੇ ਹੋਏ ਨਜ਼ਰ ਆਉਂਦੇ ਨੇ ਤੇ ਇਸ ਵੀਡੀਓ ਦੇ ਵਿੱਚ ਇਹ ਕੁੜੀ ਜੋ ਕਿ ਦੁਮਾਲਾ ਸਜਾਏ ਹੋਏ ਹੈ, ਇਸ ਦੇ ਵੱਲੋਂ ਓਪਨ ਥਾਰ ਦੇ ਉੱਤੇ ਖੜ ਕੇ ਰੀਲ ਬਣਾਈ ਜਾ ਰਹੀ ਸੀ ਅਤੇ ਸਟੰਟ ਕੀਤਾ ਜਾ ਰਿਹਾ ਸੀ, ਉਹ ਵੀ ਰੋਡ ਦੇ ਉੱਤੇ। ਅਤੇ ਇਸੇ ਦੇ ਨਾਲ ਜੋ ਮੁੰਡਾ ਇਸ ਓਪਨ ਜੀਪ ਦੇ ਵਿੱਚ ਸਵਾਰ ਸੀ, ਉਹ ਓਪਨ ਜੀਪ ਚਲਾ ਰਿਹਾ ਹੁੰਦਾ, ਡਰਾਈਵ ਕਰ ਰਿਹਾ ਸੀ ਤੇ ਇਸੇ ਦੌਰਾਨ ਇਸ ਕੁੜੀ ਦੇ ਵੱਲੋਂ ਸਟੰਟ ਕੀਤਾ ਜਾ ਰਿਹਾ ਸੀ ਤੇ ਕੁੜੀ ਨੇ ਪੱਟ ਦੇ ਉੱਤੇ ਥਾਪੀ ਵੀ ਮਾਰੀ ਸੀ। ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਵੀਡੀਓ ਜਿਵੇਂ ਹੀ ਪੁਲਿਸ ਦੇ ਕੋਲ ਪਹੁੰਚੀ ਤਾਂ ਪੁਲਿਸ ਹਰਕਤ ਦੇ ਵਿੱਚ ਆ ਗਈ ਅਤੇ ਪੁਲਿਸ ਨੇ ਇਹਨਾਂ ਦਾ ਮੋਟਾ ਚਲਾਨ ਕਰ ਦਿੱਤਾ ਹੈ ਅਤੇ ਹੋਰਾਂ ਲੋਕਾਂ ਨੂੰ ਵੀ ਸੁਚੇਤ ਰਹਿਣ ਦੇ ਲਈ ਚੇਤਾਵਨੀ ਦੇ ਦਿੱਤੀ ਹੈ ਕਿ ਹੋਰ ਲੋਕ ਵੀ ਸੁਚੇਤ ਰਹਿਣ, ਜੇਕਰ ਕੋਈ ਅਜਿਹਾ ਕਰਦਾ ਹੋਇਆ ਫੜਿਆ ਗਿਆ ਤਾਂ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ।
ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.